ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Virsa Singh Valtoha ਨੇ ਬੜੇ ਵੱਡੇ ਇਲਜ਼ਾਮ ਲਗਾਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਤੇ ਜ਼ੈਡ ਸਿਕਿਉਰਿਟੀ ਜਿਹੜੀ ਰੱਖੀ ਹੋਈ ਹੈ, ਉਹ ਪ੍ਰੋਵਾਈਡ ਕੀਤੀ ਹੋਈ ਹੈ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਨੇ। ਅੱਜ ਬੜਾ ਵੱਡਾ ਧਮਾਕਾ ਹੋ ਗਿਆ, ਕਿਉਂਕਿ ਇਹ ਇਲਜ਼ਾਮ ਲਗਾਏ ਸੀ Virsa Singh Valtoha ਨੇ। Virsa Singh Valtoha ਨੇ ਕਿਹਾ ਕਿ ਜਿਹੜਾ ਸੁਖਬੀਰ ਬਾਦਲ ਦੇ ਖਿਲਾਫ ਵੱਡਾ ਸਜ਼ਾ ਦਾ ਹੁਕਮ ਹੋਣਾ ਹੈ, ਉਹ ਬੜਾ ਵੱਡਾ ਸਖਤ ਹੋਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਉੱਤੇ ਦਬਾਅ ਪਾ ਰਹੇ ਨੇ। ਇਸ ਨੂੰ ਲੈ ਕੇ ਇੱਕ ਵਾਰ ਬੜੀ ਵੱਡੀ ਹਲਚਲ ਹੋਈ ਸੀ, ਫਿਰ ਪੁਖਤਾ ਸਬੂਤ ਵੀ ਨਹੀਂ ਸੀ Virsa Singh Valtoha ਦੇ ਕੋਲ। Virsa Singh Valtoha ਇੱਕ ਤੇ ਥਾਪੀ ਮਾਰ ਕੇ ਹਾਲੇ ਵੀ ਕਹਿ ਰਹੇ ਨੇ ਕਿ ਮੈਂ ਜੋ ਕਿਹਾ ਹੈ ਉਹ ਬਿਲਕੁਲ ਸੱਚ ਕਿਹਾ ਹੈ। ਆਖਰਕਾਰ ਵਾਰ-ਵਾਰ ਸਪੋਰਟ ਕਿਉਂ ਕੀਤੀ ਗਈ Virsa Singh Valtoha ਦੀ ਸੁਖਬੀਰ ਬਾਦਲ ਦੀ, ਅਤੇ ਕਿਉਂ ਦਬਾਅ ਪਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਉੱਤੇ? ਇਧਰੋਂ ਚੌਥੀ ਵਾਰ ਐਸਜੀਪੀਸੀ ਦੀਆਂ ਚੋਣਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਚੁੱਕੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਹਰਜਿੰਦਰ ਸਿੰਘ ਧਾਮੀ ਵੱਲੋਂ ਗੁਪਤ ਮੀਟਿੰਗ ਕੀਤੀ ਗਈ। ਉਸ ਗੁਪਤ ਮੀਟਿੰਗ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਨਵਾਂ ਮੋੜ ਕੀ ਆਇਆ ਹੈ ਕਿ ਕਹਿ ਰਹੇ ਨੇ ਕਿ ਜਿਹੜਾ Giani Harpreet singh ਨੇ, ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਤੁਸੀਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਓ। ਲੇਕਿਨ ਅੱਜ Giani Harpreet singh ਨੇ ਹੋਰ ਹੀ ਪੈਂਤੜਾ ਖੇਡ ਦਿੱਤਾ। ਜਿਹੜੇ ਇਲਜ਼ਾਮ ਲਗਾਏ ਸੀ Virsa Singh Valtoha ਨੇ ਜ਼ੈਡ ਸਿਕਿਉਰਿਟੀ ਨੂੰ ਲੈ ਕੇ, ਕਿਉਂਕਿ ਹੁਣ ਤਾਂ Virsa Singh Valtoha ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਮੁਅੱਤਲ ਕੀਤਾ ਹੋਇਆ ਹੈ, ਯਾਨੀ ਕਿ ਉਹ ਕਿਸੇ ਤਰ੍ਹਾਂ ਦੀ ਯਾਨੀ ਕਿ ਕੋਈ ਟੀਕਾ ਟਿੱਪਣੀ ਜਾਂ ਉਂਗਲ ਨਹੀਂ ਕਰ ਸਕਦੇ, ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਦੇ ਨੇ। ਲੇਕਿਨ ਅੱਜ ਜਿਹੜੀ ਗੱਲ ਕੀਤੀ ਸੀ Virsa Singh Valtoha ਨੇ ਕਿ ਇਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਇੱਧਰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਰਾਂ ਨੇ ਪਹਿਲਾਂ ਦੋ ਵਾਰ ਚਿੱਠੀ ਲਿਖੀ ਹੋਈ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਮੇਰੇ ਕੋਲ ਜ਼ੈਡ ਸਿਕਿਉਰਿਟੀ ਲੈ ਲਓ, ਸ਼੍ਰੀ ਦਮਦਮਾ ਸਾਹਿਬ ਦੇ ਵਿੱਚ ਮੇਰਾ ਛੋਟਾ ਜਿਹਾ ਘਰ ਹੈ ਅਤੇ ਉੱਥੇ ਐਡਜਸਟ ਕਰਨਾ ਜ਼ੈਡ ਸਿਕਿਉਰਿਟੀ ਨੂੰ ਮੇਰੇ ਵਾਸਤੇ ਬੜਾ ਹੀ ਮੁਸ਼ਕਲ ਹੈ। ਇਸ ਲਈ ਅੱਜ ਫਿਰ ਦੁਬਾਰਾ ਇੱਕ ਮਾਮਲਾ ਭਖਿਆ। ਅੱਜ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਨੇ ਖਫਾ ਹੋ ਕੇ, ਲੱਗਦਾ ਹੈ ਕਿ ਬੋਲ ਹਾਲੇ ਵੀ ਜਿਹੜੇ Virsa Singh Valtoha ਨੇ ਕਿਹਾ ਸੀ ਉਹ ਚੁੱਪ ਰਹੇ ਹੋਣਗੇ। ਅੱਜ ਫਿਰ ਇੱਕ ਵਾਰ ਉਪਰਾਲਾ ਕੀਤਾ ਗਿਆ। ਅੱਜ ਜ਼ੈਡ ਸਿਕਿਉਰਿਟੀ ਜਿਹੜੀ ਸੈਂਟਰ ਸਰਕਾਰ ਤੋਂ ਮੁਹੱਈਆ ਹੋਈ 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 ਸੀ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਨੂੰ, ਉਹ ਅੱਜ Giani Harpreet singh ਹੋਣਾਂ ਨੇ, ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਵਾਪਸ ਕਰ ਦਿੱਤੀ ਹੈ। ਆਖਰਕਾਰ ਮਾਜਰਾ ਕੀ ਹੈ? ਸੂਤਰ ਇਹ ਵੀ ਦੱਸਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਅਤੇ ਜਿਹੜੇ ਸਕਵਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਨੇ, ਉਹਨਾਂ ਦੀ ਅੰਦਰ ਖਾਤੇ ਸੁਲ੍ਹਾ ਸਲਾਈ ਹੋਣ ਜਾ ਰਹੀ ਹੈ। ਉਹ ਕਹਿੰਦੇ ਨੇ ਸੁਖਬੀਰ ਬਾਦਲ ਨੂੰ ਛੱਡੋ ਤੇ ਸ਼੍ਰੀ ਅਕਾਲ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਨੂੰ, ਪੰਥਕ ਨੂੰ, ਚੰਗੇ ਪੜ੍ਹੇ ਲਿਖੇ ਜਥੇਦਾਰ ਨੂੰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਓ, ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀ ਤਰ੍ਹਾਂ ਨੇਪਰੇ ਤੇ ਉਜਾਗਰ ਕੀਤਾ ਜਾ ਸਕੇ।